ਬਾਕੀ ਖੁਸ਼ ਰਹੋ।
Okay, okay, okay. ਹਾਂਜੀ, ਤਾਂ ਹੁਣ ਆਪਾਂ ਚੱਲੇ ਹਾਂ ਕੇਕ ਲੈਣ, ਕਿਉਂਕਿ ਆਪਣਾ ਹੋ ਗਿਆ 1 ਸਾਲ ਕੰਪਲੀਟ, ਤੁਹਾਨੂੰ ਪਤਾ ਹੀ ਹੈ ਨਾ। ਤੇ ਬਾਕੀ ਹੁਣ ਆਪਾਂ ਚੱਲੇ ਹਾਂ ਸ਼ਹਿਰ ਤੇ ਚੱਲਦੇ ਹਾਂ, ਮੌਸਮ ਤਾਂ ਠੀਕ ਹੀ ਆ। ਬਾਕੀ ਮਿਲਦੇ ਹਾਂ ਆਪਾਂ ਅੱਗੇ। ਇੱਥੋਂ ਮਿਲ ਜਾਣਾ ਸਾਡੇ ਲਈ ਪਹਿਲੀ ਵਾਰ ਪੁੱਛ ਕੇ ਮਿਲ ਜਾਣਾ, ਕੇਕ ਮਿਲ ਜੂਗਾ। ਦੇਖੀਏ ਫਿਰ ਆਪਾਂ ਕੇਕ। ਵੀਰੇ, ਕੇਕ ਕਿੰਨੇ ਕਿੰਨੇ ਦੇ ਯਾਰ? ਆਹ ਵਾਲਾ ਕਿਹੜਾ ਲੱਗੇ ਮੋਦੀ ਭਾਈ? ਚੁੱਕੋ ਬਈ।
ਮੈਂ ਟੈਗ ਲਾਣਾ।
ਲਾਊਗਾ। ਚਾਕਲੇਟ ਵੀ ਲਈ ਚੱਲੀਏ। ਆਹ ਕਿੰਨੇ, 10 ਵਾਲੀ ਆ? ਠੀਕ। ਆਹ ਵੀ 10 ਵਾਲੀ ਆ ਕਿ 5 ਵਾਲੀ ਆ? ਠੀਕ। ਚੱਲੀਏ ਫਿਰ ਚੋਬਰਾ। ਹਾਂਜੀ, ਤਾਂ ਹੁਣ ਆਪਾਂ ਚੱਲੇ ਆਂ ਘਰੇ ਤੇ ਸਮਾਨ ਵਗੈਰਾ ਆਪਾਂ ਸਾਰਾ ਕੁਝ ਲੈ ਲਿਆ। ਹਾਂਜੀ, ਆਪਾਂ ਅਨਾਰ ਵੀ ਲੈ ਲਈ ਪਟਾਕੇ ਚਲਾਉਣ ਨੂੰ। ਠੀਕ ਹੈ, ਆ ਲੈ ਮੋਦੀ ਵੀ ਚੱਕ ਫਿਰ ਯਾਰ। ਆ ਫੜ ਫਿਰ। ਕਿੰਨੇ ਦਾ?
20 ਦਾ।
ਉਹ ਡੇਅਰੀ ਮਿਲਕ ਚ ਵੱਡੀ। ਫੇਰ ਲੈ ਕੇ ਜਾਵਾਂਗੇ ਹੁਣ ਤਾਂ। ਕੇਕ ਕੂਕ ਕੱਟਦੇ ਹੁਣ ਤਾਂ ਜਾ ਕੇ, ਆ ਜਾ। ਚੱਲੀਏ। ਪਟਾਕੇ ਦੇ ਕੇ, ਪਟਾਕੇ ਲੈ ਕੇ ਚੱਲਾਂਗੇ। ਇੱਕ ਆਹ ਮਾਸਕ ਲੈ ਕੇ ਚੱਲਾਂਗੇ ਆਪਾਂ, ਭੂਤ ਵਾਲਾ। ਬਾਬਾ ਹਨੇਰਾ ਹੋ ਗਿਆ ਨਾ, ਆਪਾਂ ਇਹ ਤਾਂ ਦਿਨ ਘੜੀ ਥਾ ਨਾ ਮੋਦੀ ਵੇ, ਉਹ ਤਾਂ ਹਨੇਰਾ ਹੈ। ਹਾਂਜੀ, ਤਾਂ ਹੁਣ ਆਪਾਂ ਚੱਲਦੇ ਹਾਂ ਘਰੇ ਤੇ ਆਪਾਂ ਕੇਕ ਵਗੈਰਾ ਸਾਰਾ ਕੁਝ ਲੈ ਲਿਆ ਸੀਗਾ ਤੇ ਬਾਕੀ ਆਪਾਂ ਮਿਲਦੇ ਹਾਂ ਅੱਗੇ, ਠੀਕ ਹੈ। ਚੱਲਦੇ ਹਾਂ ਫਿਰ ਆਪਾਂ ਜੀ। ਅੱਧੀ ਰਾਤ ਨੂੰ ਲੱਗ ਗਏ ਹਾਂ ਉੱਠ ਕੇ।
ਤੁਹਾਡਾ ਵਾਲਾ ਤਾਂ
ਅੱਧੀ ਰਾਤ ਨਹੀਂ ਹੋਈ, 8 ਹੀ ਵਜੇ।
ਧਿਆਨ ਦੇਣਾ ਲਿਖ ਹੋਰ। ਨਹੀਂ, ਉਹ ਵਨ ਦੇ।
ਵਨ ਹੀ ਲਿਖੂੰਗੀ।
ਅੱਛਾ, ਤੁਸੀਂ ਉਹ ਵਾਲਾ ਲਿਖਣਾ।
ਦੂਜਾ ਲਿਖਦਾ। ਅਸੀਂ ਵਨ ਦੂਜੀ ਕਹਿ ਰਹੇ ਸੀ ਇੱਕ।
ਦਿਸਦਾ ਜੀ?
ਅੱਛਾ, ਕੋਈ ਨਾ, ਫਿਰ ਕੀ ਯਾਰ, ਇੱਧਰ ਲਿਖਦਾ।
ਹਾਂ ਹਾਂ।
ਬਾਅਦ ਚ ਗੂੜਾ ਗੂੜਾ ਕਰ ਦੋ ਚੰਗਾ ਨਾ।
ਬਸ ਚੱਲਦਾ ਨਹੀਂ, ਉਧਰਲੇ ਪਾਸੇ ਰਹਿਣ ਦੇ।
ਪੂਰਾ ਬਣਾ ਦਿਓ ਮੇਰੇ ਵੀ ਦੀਦੀ।
ਕੰਪਲੀਟ ਲਿਖਣਾ।
ਸਾਡੇ ਇੰਗੇਜਮੈਂਟ ਨੂੰ 1 ਸਾਲ ਕੰਪਲੀਟ ਹੋ ਗਿਆ।
ਪੜਾਕੇ ਲੱਗੇਗੀ।
ਬਸ ਠੀਕ ਹੈ ਦੀਦੀ, ਆਉਣਾ ਨਾ ਹੁਣ ਦੇਖ ਲੈ ਪਹਿਲਾਂ।
ਪੂਰਾ ਜ਼ੋਰ ਲਾ ਲਿਆ ਉਹਨੇ।
ਲਿਖਾ ਲਓ, ਲਿਖਾ ਲਓ। ਪਹਿਲਾਂ ਤੂੰ ਇੰਗਲਿਸ਼ ਚ ਲਿਖਤਾ ਸੀਗਾ।
ਤੁਸੀਂ ਕੇਕ ਕੱਢ ਕੇ ਲੈ ਕੇ ਆਓ ਜਾਓ ਆਪਣਾ।
ਹਾਰਟ ਵੀ ਬਣਾਉਣਾ।
ਚਲੋ ਜੀ।
ਐਂ ਚੱਕ ਲਓ ਡੱਬਾ।
ਨਹੀਂ ਚੱਕ ਕੱਢ ਦੋ ਫਿਰ। ਠੀਕ ਠਾਕ ਜੋ ਇੰਨਾ ਕਿਸੇ ਮੇਰੇ ਕੋਲ ਉੱਤੇ ਯਾਰ। ਫਿਰ ਆਪਾਂ ਵੀ ਚਲਾਵਾਂਗੇ। ਚੱਲੀਏ ਫਿਰ, ਚਲਾਈਏ। ਹੁਣ ਆਪਾਂ ਕਰਦੇ ਹਾਂ ਰੀਸ਼ੋਟ। ਆ ਗਏ ਸਾਡੇ ਬੰਦੇ ਆ, ਸਾਡੀ ਰਿੰਗ ਲਾਈਟ ਜਿਹੜੀ ਅੱਧੀ ਤੋੜ ਰੱਖੀ ਆ। ਚਲੋ ਮਿਲਦੇ ਆ ਫਿਰ ਆਪਾਂ ਅੱਗੇ, ਠੀਕ ਆ।
ਹੋਈ ਤੁਹਾਡੀ ਬੇਬੀ ਬਣ ਗਈ ਓਏ। ਆਂਦੀ ਆ ਗਿਆ ਇਹ।
ਖਾ ਲਓ ਯਾਰ ਫਿਰ ਕੀ ਉਹ ਨਹੀਂ ਹੁੰਦਾ ਕੇਕ ਖਾ ਲਓ, ਮੈਂ ਤਾਂ ਕੇਕ ਖਾਣ ਨੂੰ ਜੀ।
ਕੀ ਕਰੀ ਜਾਂਦੀ ਐ ਇਹ? ਝਾੜ।
ਓਏ ਪੁੱਤ ਨਹੀਂ ਕਰਾਵੇ। ਕਿਹਨੇ ਲਾਈ ਆ?
ਕਿੰਨੀ ਕਾਹਲੀ ਆ ਦੇਖੀ ਖੋਲਣ ਦੀ।
ਮੈਂ ਕਿਹਾ ਦੇਖ ਲੇਗਾ ਕਿਤੇ।
ਮੰਗਾ ਤਾਂ ਲਈ, ਕਿਤੇ ਹੋਰ ਹੀ ਨਾ ਕੁਛ ਨਿਕਲ।
ਨਹੀਂ ਨਹੀਂ, ਉਹੀ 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 ਹੈ।
ਉਹੀ ਆ।
ਉਹੀ ਹੈ।
Engagement surprise.
ਅੱਛਾ, ਇਹ ਮੰਗਾਣਾ ਸੀ। ਪੂਰੀ ਤਕੜੀ ਪੈਕਿੰਗ ਆ ਓਏ, ਚੇਪੀ ਚੁੱਪੀ ਲਾ ਕੇ ਭੇਜੇ ਅਗਲੇ ਨੇ। ਚੇਪੀ ਲੱਗੀ ਵੀ ਆ।
ਅੱਛਾ, ਉਰੇ ਲੱਗਿਆ ਚੇਪੀ ਵਾਲੇ, ਪਤਾ ਨਹੀਂ ਲੱਗਦਾ ਨਾ ਚੇਪੀ ਦਾ।
ਆਈ ਇਧਰੋਂ ਆ ਸੀ, ਇਧਰੋਂ।
ਅੱਛਾ, ਇੱਥੋਂ ਤੱਕ ਲੱਗੀ ਹੈਗੀ।
ਹੂੰ।
ਪਤਾ ਨਹੀਂ ਲੱਗਦਾ ਨਾ। ਬੰਦ ਕਰ ਦੋ ਮਿੰਟ।
ਹੁਣ ਖੁੱਲੂ ਨਾ ਲੱਗਦਾ, ਖੁੱਲੂ ਨਾ ਸਮਾਨ ਤੇ। ਪੈਕਿੰਗ ਬੜੀ ਖਤਰਨਾਕ ਹੈ।
ਪੈਕਿੰਗ ਵਧੀਆ ਹੁੰਦੀ ਹੈ ਇਹਨਾਂ ਦੀ ਫਲਿੱਪਕਾਰਟ ਵਾਲਿਆਂ ਦੀ, ਹੋਰ ਗੱਲਾਂ ਦੀਆਂ ਗੱਲਾਂ।
ਚੀਜ਼ ਭਾਵੇਂ ਘੱਟ ਗਿਆ।
ਚੀਜ਼ ਭਲਾ ਘਟ ਗਿਆ ਹੋਵੇ, ਸਹੀ ਗੱਲ। ਪੈਕਿੰਗ ਵਧੀਆ ਕਰਕੇ ਭੇਜਦੇ ਆ ਇਹ।
ਕੋਈ ਨਹੀਂ, ਇਹ ਤਾਂ ਵਾਪਸ ਵੀ ਹੁੰਦੀ ਨਾ ਪਸੰਦ ਆਈ।
ਨਾ ਪਸੰਦ ਆਈ, ਮੈਂ ਦੇਖ ਕੇ ਪਸੰਦ ਆਈ ਜਾਂਦੀ ਹੈ ਨਾ।
ਠੀਕ ਆ ਫਿਰ।
ਇਹ ਦੇਖੀਏ, ਘੈਂਟ ਆ ਓਏ।
ਠੀਕ ਆ। ਲਾਈ ਵੀ 417 ਦੀ ਸੀ ਅਗਲਿਆਂ ਨੇ, ਹਨਾ ਵੀ।
ਘੈਂਟ ਆ ਨਾ ਓਏ।
ਹੂੰ।
ਘੈਂਟ ਕੱਢ ਕੇ।
ਮੋਦੀ ਕਹਿੰਦਾ ਮੈਂ ਬ੍ਰੈਸਲੇਟ ਮੰਗਾਉਣਾ ਏ। ਲੌਕ ਆ।
ਇਹਦੀ ਕਿਵੇਂ ਖੁੱਲ੍ਹੇ?
ਸੰਗਲੀ ਗਲ ਚ ਪਾਉਣ ਵਾਸਤੇ।
ਲਾਈ ਹੋਏ ਮਾੜਾ ਜਿਹਾ।
ਸੰਗਲੀ।
ਮੈਂ ਦੋਨਾਂ ਦੇ ਲਾ ਦਿੰਦਾ।
ਹੋਰ ਕੀ ਮੰਗਵਾਇਆ? ਇਹ ਕਹੋ ਮੰਗਾਈ ਸੀ ਟੌਪ, ਸੋਹਣੀ ਆਈ ਹੈ ਨਾ।
ਹਾਂ, ਕੋਕੇ ਮੰਗਾਈ ਸੀ ਕੱਲ੍ਹ। ਉਹ ਕਹਿੰਦਾ ਆਈ ਨਹੀਂ, ਕਹਿੰਦਾ ਬਾਅਦ ਚ ਆਰਡਰ ਕੀਤਾ ਸੀ। ਮੈਂ ਕਿਹਾ ਹਾਂ, ਕਹਿੰਦਾ ਲੇਟ ਆਉਣਗੇ ਕਹਿੰਦਾ ਇੱਕ ਦਿਨ। ਕੀ ਹੋ ਗਿਆ? ਕੀ ਰਹੀ ਕਿਤੇ ਇੱਧਰ ਹੀ ਹੈ?
ਹਾਂ।
ਮਾੜਾ ਜਿਹਾ ਦੇਖ ਕੇ ਆਉਂਦੇ ਸੀ ਸ਼ੀਸ਼ੇ 'ਚ ਕਿਵੇਂ ਲੱਗਦੀ ਆ।
ਹੈਂ।
ਉਹ ਘਾੜ ਲੱਗਦੀ ਆ ਨਾ ਓਏ।
ਵਧੀਆ ਲੱਗਦੀ ਆ।
ਹਾਂ, ਖੜ ਜਾ ਮਾੜਾ ਜਿਹਾ। ਘਾੜ ਲੱਗਦੀ, ਵੀਡੀਓ ਦੇਖੀ ਕਿੱਡੀ ਖਰੀ ਲੱਗਦੀ ਹੁਣ। ਓਕੇ, ਦੂਜੇ ਲੈ ਹਨੀ ਸਿੰਘ ਕੋਲ ਦੇਖੀ ਤੇ ਲਿਓ ਬੜੀ ਧੱਕ ਪਾਉਣਗੇ। ਕਿਹੜਾ ਲੱਗਦੀ ਆ? 50 ਤੋਲਾ ਹੁਣ ਐ ਕਰਾਂਗੇ ਹੁਣ।
50 ਤੋਲਾ।
ਘੈਂਟ ਲੱਗਦੇ ਨਾ ਉਹ ਇਧਰੋਂ। Very good.
Thank you ਬੋਲਣ ਦਾ ਰਿਵਾਜ।
Very very thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਸਹੀ ਹੈ।
ਤੇ ਮੇਰਾ ਗਿਫਟ?
ਤੁਹਾਡਾ ਗਿਫਟ ਆਈ ਜਾਂਦਾ ਜੀ, ਆ ਜਾਂਦਾ।
ਬਾਕੀ ਖੁਸ਼ ਰਹੋ।